ਬੀਜੇਪੀ ਨੇਤਾ ਰਾਜਨਾਥ ਸਿੰਘ ਦਾ ਵਿਰੋਧ ਕਰਨ ਦੇ ਲਈ ਬਠਿੰਡਾ ਪਹੁੰਚੇ ਕਿਸਾਨ ਅਤੇ ਆਈਟੀਆਈ ਚੌਂਕ ਵਿੱਚ ਪੁਲਿਸ ਨੇ ਰੋਕੇ। ਆਗੂਆਂ ਨੇ ਬੋਲਦਿਆਂ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬੀਜੇਪੀ ਦੇ ਲੀਡਰਾਂ ਦਾ ਜੋ ਵਿਰੋਧ ਦਾ ਸੱਦਾ ਆਇਆ, ਸਾਡੇ ਵੱਲੋਂ ਉਸ ਤਰ੍ਹਾਂ ਦਾ ਵਿਰੋਧ ਕੀਤਾ ਜਾ ਰਿਹਾ, ਸਾਡੇ ਵੱਲੋਂ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕੀਤਾ ਜਾ ਰਿਹਾ। ਹੁਣ ਸਾਨੂੰ ਇੱਕ ਵਾਰੀ ਪੁਲਿਸ ਨੇ ਰੋਕ ਲਿਆ, ਲੇਕਿਨ ਇਹ 3:30 ਵਜੇ ਦੇ ਲਗਭਗ ਐਤਵਾਰ ਨੂੰ ਬਠਿੰਡਾ ਦੇ ਆਈਟੀਆਈ ਚੌਂਕ ਦੇ ਨੇੜੇ ਇਹ ਆਪਣਾ ਆ ਚੁੱਕੇ ਸਨ ਤੇ ਇੱਥੇ ਇਹਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਪੁਲਿਸ ਨੇ ਇਹਨਾਂ ਨੂੰ ਇੱਥੇ ਹੀ ਰੋਕ ਲਿਆ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਆਈਟੀਆਈ ਚੌਂਕ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਪਹੁੰਚੇ ਤੇ ਉਹਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਫੋਰਸ ਵੀ ਲਗਾਈ ਗਈ ਸੀ, ਜਿੱਥੇ ਇਹਨਾਂ ਨੂੰ ਇੱਥੇ ਹੀ ਰੋਕ ਲਿਆ ਗਿਆ।
ਕਰਨਗੇ ਜੇਲ੍ਹਾਂ ਥਾਣੇ।
ਹਾਂਜੀ ਵੀਰ ਜੀ, ਕੀ ਨਾਮ?
ਮੇਰਾ ਨਾਂ ਜੀ ਬੂਟਾ ਸਿੰਘ ਤੁੰਗਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਅੱਜ ਕਿਵੇਂ ਇੱਥੇ ਖੜੇ ਹੋ?
ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜੀ ਭਾਜਪਾ ਸਰਕਾਰ ਹੈ, ਇਹਦਾ ਮਤਲਬ ਵਿਰੋਧ ਕਰਨਾ, ਇਹਨਾਂ ਨੂੰ ਜਵਾਬ ਸਵਾਲ ਪੁੱਛਣੇ। ਜਵਾਬ ਸਵਾਲ ਸਾਡੀਆਂ 11 ਮਤਲਬ ਜਵਾਬ ਸਵਾਲ ਹੈ ਜਿਹੜੇ ਇਹਨਾਂ ਨੂੰ ਅਸੀਂ ਕਰਨੇ ਆ, ਕਿਉਂਕਿ ਅਸੀਂ ਦਿੱਲੀ 13 ਮਹੀਨੇ ਲਗਾਤਾਰ ਦਿੱਲੀ ਮੋਰਚੇ ਦੇ ਵਿੱਚ 13 ਮਹੀਨੇ ਧੂੰਆਂ ਰਗੜਾ ਕੇ ਆਏ ਆ। ਸਾਡਾ ਉੱਥੇ 740 ਕਿਸਾਨ ਮਜ਼ਦੂਰ ਸ਼ਹੀਦ ਕੀਤਾ, ਜਿਹਦੇ ਵਿੱਚੋਂ 602 ਇਕੱਲੇ ਪੰਜਾਬ ਦਾ ਹੈ। ਉਹਦੇ ਵਿੱਚ ਮਸਲਾ ਇਹ ਹੈ, ਸਾਡਾ ਪਹਿਲਾ ਮਸਲਾ ਹੈ, ਮਤਲਬ ਮੰਗ ਉਹ ਹੈਗਾ, ਸਵਾਲ ਹੈ ਇਹਨਾਂ ਨੂੰ ਵੀ ਈਸ਼ਰ ਮਿਸ਼ਰਾ ਟੋਨੀ ਹੈ ਜਿਹੜਾ, ਉਹਦੇ ਮੁੰਡੇ ਨੇ ਚਾਰ ਸਾਡੇ ਕਿਸਾਨ, ਇੱਕ ਪੱਤਰਕਾਰ ਵੀਰ, ਉਹਨਾਂ ਦੇ ਉੱਤੇ ਦਰੜ ਗੱਡੀ ਚੜ੍ਹਾ ਕੇ ਉਹਨਾਂ ਨੂੰ ਦਰੜੇ ਤੇ ਉਹਨਾਂ ਨੂੰ ਮਤਲਬ ਅੱਜ ਜਿਹੜੀ ਮੋਦੀ ਸਰਕਾਰ ਹੈ, ਉਹ ਅੱਜ ਉਹਨੂੰ ਬੁੱਕਲ ਦੇ ਵਿੱਚ ਲੈ ਲਈ, ਉਹਨੂੰ ਸੀਟਾਂ ਦੇ ਕੇ ਉਹਨੂੰ ਕੁਰਸੀ ਤੇ ਬਿਰਾਜਮਾਨ ਕੀਤਾ ਹੈ। ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਫੜ ਕੇ ਈਸ਼ਰ ਮਿਸ਼ਰਾ ਟੋਨੀ ਹੈ ਜਿਹੜਾ, ਉਹਦੇ ਮੁੰਡੇ ਨੂੰ ਤੇ ਉਹਨੂੰ ਕੁਰਸੀ ਤੋਂ ਬਰਖਾਸਤ ਕਰਕੇ ਉਹਨੂੰ ਜੇਲ੍ਹ ਦੀਆਂ ਸੀਖਾਂ ਦੇ ਵਿੱਚ ਪਹੁੰਚਾਇਆ ਜਾਵੇ। ਦੂਜੀ ਗੱਲ ਵੀ ਜਿਹੜੇ ਸਾਡੇ ਕਿਸਾਨ ਆ ਆਪਦੇ ਹੱਕਾਂ ਦੀ ਲਈ ਦਿੱਲੀ ਦੇ ਬਾਰਡਰਾਂ ਤੇ ਜਾਂਦੇ ਆ, ਦਿੱਲੀ ਦੇ ਵਿੱਚ ਜਾ ਰਹੇ, ਕਿਉਂਕਿ ਸਾਨੂੰ ਜਮਹੂਰੀ ਹੱਕ ਆ ਸਾਡੇ ਹੱਕਾਂ ਦੀ ਖਾਤਰ। ਉੱਥੇ ਕਿੱਲ ਗੱਡੇ ਜਾਂਦੇ, ਉੱਥੇ ਵੱਡੇ ਵੱਡੇ ਡੰਪ ਖਿਲਾਰ ਕੇ ਮਿੱਟੀ ਲਾ ਕੇ ਸਿੱਧੀਆਂ ਗੋਲੀਆਂ ਚਲਾਈਆਂ ਜਾਂਦੀਆਂ, ਅੱਥਰੂ ਗੈਸ ਉਹ ਚਲਾਏ ਜਾਂਦੇ ਜਿਹੜੇ 2021 ਦੇ ਵਿੱਚ ਉਹਨਾਂ ਦੀ ਮਤਲਬ ਮਿਆਦ ਟੱਪੀ ਹੋਈ ਹੈ। ਫਿਰ ਜੇ ਇਹ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਤੇ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਵੋਟਾਂ ਮੰਗਣ ਕਿਵੇਂ ਆਉਣ ਦੇ ਦਾਂਗੇ? ਇਸ ਕਰਕੇ ਅਸੀਂ ਆਹ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦੇ ਹਾਂ ਤੇ ਨਾਲ ਜਿਹੜੀਆਂ ਸਾਡੀਆਂ ਰੜਕਦੀਆਂ ਮੰਗਾਂ ਦਿੱਲੀ ਨੂੰ ਲੈ ਕੇ ਵੀ ਉਹ ਲਾਗੂ ਕੀਤੀਆਂ ਜਾਣ। ਇਸ ਕਰਕੇ ਸਾਡੀ ਸੰਯੁਕਤ ਮੋਰਚੇ ਦਾ ਸੱਦਾ ਹੈ, ਜਿੱਥੇ ਜਾਣਗੇ ਭਾਜਪਾ ਦੇ, ਅੱਜ ਸਾਨੂੰ ਪਤਾ ਲੱਗਿਆ ਵੀ ਇੱਥੇ ਆ ਰਿਹਾ ਇੱਕ ਭਾਜਪਾ ਦਾ ਨੇਤਾ, ਉਹਦਾ ਵਿਰੋਧ ਕਰਨ ਦੀ ਖਾਤਰ ਸ਼ਾਂਤੀ ਢੰਗ ਦੇ ਨਾਲ ਅਸੀਂ ਵਿਰੋਧ ਕਰਦੇ ਹਾਂ। ਕੋਈ ਟਕਰਾਅ ਵਾਲੇ ਪਾਸੇ ਨਹੀਂ, ਇਹ ਘਬਰਾਹਟ ਦੇ ਵਿੱਚ ਆਏ ਹੋਏ ਆ, ਘਬਰਾਏ ਹੋਏ ਆ ਜਿੰਨੇ ਭਾਜਪਾ ਦੇ ਲੀਡਰ ਆ। ਜਿਹੜਾ ਹੰਸਰਾਜ ਜਿਹੜਾ ਕਹਿੰਦਾ ਸੀਗਾ ਵੀ 2 ਤਰੀਕ ਨੂੰ ਦੇਖੂੰ, ਹੁਣ ਕੱਲ੍ਹ ਹੀ ਲੋਕਾਂ ਨੇ ਸਬਕ ਸਿਖਾਇਆ ਉਹਨੂੰ, ਹੁਣ ਉਹੀ ਵੇਖ ਲਓ ਕਿਸਾਨਾਂ ਤੋਂ ਗਲਤੀ ਮੰਨੀ ਜਾਂਦਾ ਹੈ। ਜਿਹੜਾ ਬੇਅੰਤ ਦਾ ਪੁੱਤ ਹੈ ਬਿੱਟੂ, ਜਿਹਨੇ ਸਾਰੇ ਲੋਕਾਂ ਦਾ ਘਾਣ ਕੀਤਾ ਹੈ, ਮਤਲਬ ਇਤਿਹਾਸ ਦੇ ਗਿਆ ਗਵਾਹ ਹੈ, ਉਸ ਲੋਕਾਂ ਦਾ ਤੇ ਮਤਲਬ ਘਾਣ ਕੀਤਾ ਹੈ, ਉਹ ਅੱਜ ਸਟੇਜਾਂ ਦੇ ਉੱਤੇ ਬੋਲਦਾ ਹੈ ਵੀ ਇਹ ਕਿਸਾਨ ਆ ਜਿਹੜੇ ਝੰਡੀਆਂ ਚੱਕ ਕੇ। ਅਸੀਂ ਕਿਸਾਨ ਉਹ ਹੈ ਜਿਨ੍ਹਾਂ ਨੇ ਅਸੀਂ 80% ਅਨਾਜ ਪੈਦਾ ਕਰਕੇ ਲੋਕਾਂ ਦਾ ਢਿੱਡ ਭਰਿਆ ਹੈ। ਸਾਡੇ ਨਾਲ ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀ, ਸਾਰੇ ਸਾਡੇ ਦਾ ਵਰਗ ਆ ਜਿਹੜਾ, ਅਸੀਂ ਇਹਨਾਂ ਨਾਲ ਮਤਲਬ ਇਕੱਠੇ ਹੋ ਕੇ ਜਿਹੜੀ ਲੜਾਈ ਲੜੀ ਹੈ, ਕਾਲੇ ਕਾਨੂੰਨ ਰੱਦ ਕਰਾਏ ਆ। ਇਸ ਕਰਕੇ ਅਸੀਂ ਜਿੰਨਾ ਚਿਰ ਭਾਜਪਾ ਦਾ ਵਿਰੋਧ ਕਰਦੇ ਰਹਾਂਗੇ, ਜਿੰਨਾ ਚਿਰ ਇਹ ਪਿੰਡਾਂ ਦੇ ਵਿੱਚ ਆਉਣਗੇ।
ਫਿਰ ਇੱਥੇ ਖੜੇ ਹੋ ਗਏ, ਅੱਗੇ ਕਿਉਂ ਨਹੀਂ ਜਾਏ, ਅੱਗੇ ਰੋਕਿਆ ਗਿਆ ਤੁਹਾਨੂੰ?
ਦੇਖੋ, ਅਸੀਂ ਸ਼ਾਂਤੀ ਢੰਗ ਇਹੀ ਹੁੰਦਾ ਸਾਡਾ ਵੀ ਸਾਨੂੰ ਇੱਥੇ ਪ੍ਰਸ਼ਾਸਨ ਨੇ ਰੋਕ ਲਿਆ, ਸਾਨੂੰ ਕਹਿੰਦੇ ਵੀ ਗਾਹਾਂ ਨਹੀਂ ਜਾਣ ਦਿੰਦੇ, ਵੀ ਅਸੀਂ ਗੱਲਬਾਤ ਕਰਦੇ ਹਾਂ। ਅਸੀਂ ਅਸਲ ਸਾਡਾ ਜਿਹੜਾ ਅਸੀਂ ਕਹਿੰਦੇ ਹੁੰਦੇ ਆ ਵੀ ਸ਼ਾਂਤੀ ਢੰਗ ਦੇ ਨਾਲ ਜਿਹੜਾ ਵੀ ਪ੍ਰੋਗਰਾਮ ਕਰਨਾ ਸੀ, ਠੀਕ ਆ, ਇੱਥੇ ਰੁਕੇ ਆ। ਜਿੰਨਾ ਚਿਰ ਸਾਡੇ ਨਾਲ ਕੋਈ ਗੱਲਬਾਤ ਕਰਦੇ ਆ, ਕੋਈ ਅਧਿਕਾਰੀ ਸਾਨੂੰ ਉਹਨਾਂ ਦੇ ਨੇੜੇ ਲੈ ਕੇ ਜਾਂਦਾ ਹੈ, ਨਹੀਂ ਲੈ ਕੇ ਜਾਂਦਾ, ਉਹ ਗੱਲ ਗਾਹਾਂ ਵਾਲੀ ਅਸੀਂ ਫਿਰ ਮੀਟਿੰਗ ਕਰਕੇ ਉਹੋ ਜਿਹਾ ਫੈਸਲਾ ਲਵਾਂਗੇ।
ਰਾਜਮਿੰਦਰ ਕੋਟਪੁਰਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਬਠਿੰਡਾ।
ਅੱਜ ਦਾ ਕੀ ਪ੍ਰੋਗਰਾਮ ਹੈ?
ਅੱਜ ਅਸੀਂ ਇੱਥੇ ਬੀਜੇਪੀ ਦੇ ਨੇਤਾ ਰਾਜਨਾਥ ਸਿੰਘ, ਉਹ ਚੋਣ ਪ੍ਰਚਾਰ ਲਈ ਆਏ ਹੋਏ ਨੇ ਤੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ ਵੀ ਜਿਹੜਾ ਬੀਜੇਪੀ ਨੇ ਸਾਨੂੰ ਲਗਾਤਾਰ 1.5 ਸਾਲ ਪਹਿਲਾਂ ਪੰਜਾਬ ਵਿੱਚ ਤੇ ਫਿਰ ਦਿੱਲੀ ਦੇ ਬਾਰਡਰਾਂ ਤੇ ਜਲੀਲ ਕੀਤਾ, ਕਿਸਾਨ ਆਗੂਆਂ ਤੇ ਝੂਠੇ ਪਰਚੇ ਪਾਏ। ਉਦੋਂ ਬਾਅਦ ਜਿਹੜੇ ਕਿਸਾਨ ਪਿਛਲੇ ਸਾਲ, ਇਸ ਸਾਲ 13 ਫਰਵਰੀ ਨੂੰ ਦਿੱਲੀ ਨੂੰ ਚੱਲੇ ਸੀ, ਉਹਨਾਂ ਦੇ ਰਸਤਿਆਂ 'ਚ ਕਿੱਲ ਗੱਡੇ, ਅੱਥਰੂ ਗੈਸ ਦੇ ਗੋਲੇ ਵਰ੍ਹਾਏ ਤੇ ਸਾਡਾ ਇੱਕ ਕਿਸਾਨ ਸ਼ੁਭਕਰਨ ਸਿੰਘ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਹੈ। ਅਸੀਂ ਉਸ ਦੇ ਰੋਸ ਵਜੋਂ ਬੀਜੇਪੀ ਦਾ ਵਿਰੋਧ ਕਰਦੇ ਹਾਂ ਪੰਜਾਬ 'ਚ ਦਾਖਲ ਹੋਣ ਤੇ, ਤੇ ਇਹਨਾਂ ਨੂੰ ਪੰਜਾਬ ਦੇ ਪਿੰਡਾਂ 'ਚ ਨਹੀਂ ਅਸੀਂ ਵੜਨ ਦੇਵਾਂਗੇ, ਸ਼ਹਿਰਾਂ 'ਚ ਨਹੀਂ ਵੜਨ ਦੇਵਾਂਗੇ। ਜਿੰਨਾ ਕੁ ਯਾਨੀ ਕਿ ਅਸੀਂ ਸ਼ਾਂਤਮਈ ਢੰਗ ਦਾ ਸਾਨੂੰ ਸੱਦਾ ਦਿੱਤਾ ਸੰਯੁਕਤ ਕਿਸਾਨ ਮੋਰਚੇ ਨੇ, ਉਸੇ ਢੰਗ ਨਾਲ ਅਸੀਂ ਇਹਦਾ ਵਿਰੋਧ ਕਰਾਂਗੇ।
ਅੱਗੇ ਗਏ ਕਿਉਂ ਨਹੀਂ, ਰੁਕੇ ਇੱਥੇ?
ਸਾਨੂੰ ਪ੍ਰਸ਼ਾਸਨ ਨੇ ਰੋਕਿਆ ਹੋਇਆ ਇੱਥੇ।
ਤੇ ਹੁਣ ਅੱਗੇ ਕੀ ਗੱਲ, ਰਣਨੀਤੀ ਤਿਆਰ?
ਇਹ ਕਹਿੰਦੇ ਵੀ ਅਸੀਂ ਉੱਪਰ ਗੱਲਬਾਤ ਕਰਕੇ ਦੱਸਦੇ ਹਾਂ। ਜੇ ਇਹ ਦੱਸਦੇ ਆ ਠੀਕ ਹੈ, ਨਹੀਂ ਅਸੀਂ ਆਪਦੀ ਮੀਟਿੰਗ ਕਰਕੇ ਕੋਈ ਦੱਸਦੇ ਹਾਂ।
ਬਿੱਟੂ ਨੇ ਕਿਹਾ ਸੀ, ਰਵਨੀਤ ਸਿੰਘ ਬਿੱਟੂ ਨੇ ਕਿਹਾ ਸੀ ਵੀ ਕਿਸਾਨ ਨਸ਼ਾ ਖਾ ਕੇ ਕੁਛ ਆ ਜਾਂਦੇ ਆ, ਜਿਹੜੇ ਇਸ ਤਰ੍ਹਾਂ ਜਿਹੜੇ ਧਰਨੇ ਪ੍ਰਦਰਸ਼ਨ ਕਰਦੇ, ਪਰੇਸ਼ਾਨ ਕਰਦੇ।
ਠੀਕ ਹੈ, ਉਹਨਾਂ ਦੀ ਬੌਖਲਾਹਟ ਹੈ, ਬੌਖਲਾਹਟ ਦੇ ਵਿੱਚ ਬੋਲਦੇ ਆ। ਕਿਸਾਨਾਂ ਨੂੰ ਪਹਿਲੇ ਦਿਨ ਬੋਲਦੇ ਆ, ਦੂਜੇ ਦਿਨ ਫਿਰ ਗਲਤੀਆਂ ਮੰਨਦੇ, ਜਿਵੇਂ ਆਹ ਹੰਸਰਾਜ ਨੇ ਤਾਂ ਮੰਨੀ ਵੀ ਇਹਨੂੰ ਛਿੱਤਰਾਂ ਦੀ ਲੋੜ ਹੈ। ਇਸ ਕਰਕੇ ਬਿੱਟੂ ਨੂੰ ਵੀ ਸਬਕ ਸਿਖਾਵਾਂਗੇ ਜਦੋਂ ਕਹੋਗੇ ਸਾਡੇ ਕਿਸੇ ਪ੍ਰੋਗਰਾਮ ਦੇ ਦਾਇਰੇ 'ਚ।